Uppal Faram ਵਾਲੀ ਕੁੜੀ ਦਾ ਮਾਮਲਾ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਹੈ ਅਤੇ ਇਸ ਨੌਜਵਾਨ ਨੂੰ ਤਾਂ ਤੁਸੀਂ ਸਭ ਨੇ ਪਹਿਚਾਣ ਹੀ ਲਿਆ ਹੋਵੇਗਾ। ਇਸ ਬਾਰੇ ਇਹ ਗੱਲ ਚੱਲ ਰਹੀ ਹੈ ਕਿ ਇਸ ਨੇ Uppal Faram ਵਾਲੀ ਗੌਰੀ ਦੀਆਂ ਕਲਿੱਪਾਂ ਪਬਲਿਕ ਕੀਤੀਆਂ ਹਨ, ਯਾਨੀ ਕਿ ਉਸ ਦੀਆਂ ਪ੍ਰਾਈਵੇਟ Video Leak ਕਰ ਦਿੱਤੀਆਂ ਹਨ। ਪਰ ਅੱਜ ਉਹ ਆਪਣੇ ਇੰਸਟਾਗ੍ਰਾਮ ਤੇ ਆ ਕੇ ਸਾਰਾ ਸੱਚ ਸਾਫ਼ ਕਰ ਗਿਆ। ਉਸ ਨੇ ਸਟੋਰੀ ਪਾ ਕੇ ਲਿਖਿਆ ਕਿ ਸੱਚ ਤੁਹਾਡੇ ਮੂਹਰੇ ਆ ਜਾਣਾ, ਪਹਿਲਾਂ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਹੁਣ ਪਾਣੀ ਸਿਰ ਦੇ ਉੱਤੋਂ ਲੰਘ ਗਿਆ, ਹੁਣ ਸਾਰਾ ਸੱਚ ਦੱਸਾਂਗੇ। ਕਰ ਲੋ ਜਿੰਨਾ ਬਦਨਾਮ ਕਰਨਾ, ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਸੱਚ ਮੂਹਰੇ ਤੁਹਾਡੇ ਆ ਜਾਣਾ, ਕਮਿੰਗ ਸੂਨ। ਇਸ ਤੋਂ ਕੁਝ ਘੰਟੇ ਬਾਅਦ ਉਸਨੇ ਇੱਕ ਹੋਰ ਸਟੋਰੀ ਸ਼ੇਅਰ ਕਰਦੇ ਬਿਆਨ ਦਿੱਤਾ ਕਿ ਓਕੇ, ਸੋ ਮੈਂ ਹੁਣ ਤੁਹਾਨੂੰ ਸੱਚ ਦੱਸਦਾ ਹੋਇਆ ਕੀ। Prabh 17 year ਦਾ ਸੀ ਤੇ ਗੁਰਮਨ 19 ਦੀ, ਜਦੋਂ ਇਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੋਇਆ। Prabh Canada ਦਾ ਬੋਰਨ ਆ, ਇੰਡੀਆ ਆਇਆ ਕਿਉਂਕਿ ਇਹਨਾਂ ਦਾ ਖੇਤੀ ਦਾ ਬਹੁਤ ਕੰਮਕਾਰ ਆ। Prabh ਤੇ ਗੁਰਮਨ ਦੀ ਗੱਲ ਸ਼ੁਰੂ ਹੋਈ ਤੇ ਸਭ ਕੁਝ ਬਹੁਤ ਵਧੀਆ ਸੀ, ਇੱਕ ਦੂਜੇ ਦੇ ਘਰਦਿਆਂ ਨੂੰ ਵੀ ਮਿਲ ਲਿਆ। ਫਿਰ ਕੁੜੀ ਦੀ ਬੈਸਟ ਫਰੈਂਡ ਨੇ ਦੱਸਿਆ Prabh ਨੂੰ ਕਿ ਗੁਰਮਨ ਚੀਟ ਕਰ ਰਹੀ ਆ। ਉਹ ਮੁੰਡਾ ਹੈਗਾ ਅੰਮ੍ਰਿਤਸਰ ਦਾ, ਉਹਦਾ ਨਾਮ ਆ ਡੈਸ਼ ਵਿੰਦਰ। ਉਸ ਮੁੰਡੇ ਨੂੰ ਨਹੀਂ ਪਤਾ ਸੀ ਕਿ ਗੁਰਮਨ Prabh ਨਾਲ ਆ। ਸੋ ਗੁਰਮਨ ਦੋਨਾਂ ਮੁੰਡਿਆਂ ਨੂੰ ਚੀਟ ਕਰ ਰਹੀ ਸੀ ਤੇ ਗੁਰਮਨ ਦੀ ਬੈਸਟ ਫਰੈਂਡ ਨੇ ਸਾਰੇ ਪ੍ਰੂਫਸ, ਜੋ ਵੀ ਮੈਸੇਜ ਸੀ, ਪਿਕਚਰ ਸੀ। Prabh ਉਦੋਂ ਹਜੂਰ ਸਾਹਿਬ ਗਿਆ ਹੋਇਆ ਸੀ। ਸੋ ਜਦੋਂ ਉਸ ਨੂੰ ਪਤਾ ਲੱਗਾ, ਫਿਰ Prabh ਨੇ ਫੋਨ ਕੀਤਾ ਗੁਰਮਨ ਦੇ ਡੈਡੀ ਨੂੰ। ਉਹਦੇ ਡੈਡ ਨਾਲ ਬਹੁਤ ਗੱਲਾਂ ਹੋਈਆਂ ਤੇ ਉਹਦਾ ਡੈਡੀ ਕਹਿੰਦਾ ਮੈਨੂੰ ਤੂੰ ਆ ਕੇ ਮਿਲੀ ਹੁਣ। ਓਬਵੀਅਸਲੀ Prabh ਨੂੰ ਗੁੱਸਾ ਸੀ ਤੇ ਉਹ ਹਜੂਰ ਸਾਹਿਬ ਤੋਂ ਆ ਕੇ ਸਿੱਧਾ ਘਰੇ ਚੱਲ ਗਿਆ। ਚੈਟਸ ਸਾਰੀਆਂ ਫੇਕ ਸੀ, ਉਹ ਇਕੱਲੀ ਵੌਇਸ ਰਿਕਾਰਡਿੰਗ ਸੱਚ ਸੀ। ਤੇ ਇੰਦਰ ਗੁਰਮਨ ਦਾ ਐਕਸ ਬਾਏਫਰੈਂਡ ਆ, ਉਹਨਾਂ ਨੂੰ 2 ਸਾਲ ਹੋ ਗਏ ਬ੍ਰੇਕਅਪ ਕੀਤੇ ਨੂੰ। ਜਿਹੜੀਆਂ ਵੀਡੀਓਜ਼ ਲੀਕ ਹੋਈਆਂ ਉਹ ਕਾਫੀ ਪੁਰਾਣੀਆਂ ਆ, ਵਿਦ ਹਰ ਐਕਸ ਬਾਏਫਰੈਂਡ ਕਹਿੰਦਾ ਲੀਕ ਕੀਤੀਆਂ। ਉਹ ਯੂਕੇ ਬੈਠਾ, ਉਹਦਾ ਨਾਮ ਡੈਸ਼, ਤੇ ਗੁਰਮਨ ਉਹਦਾ Prabh ਦਾ ਕੇਸ ਚੱਲ ਰਿਹਾ ਤੇ ਆ ਪੁਲਿਸ ਨੇ ਗੁਰਮਨ ਦਾ ਫੋਨ ਚੈੱਕ ਕੀਤਾ, ਉਹਦੇ ਚੋਂ ਬਹੁਤ ਗਲਤ ਚੀਜ਼ਾਂ ਨਿਕਲੀਆਂ ਤੇ ਗੁਰਮਨ ਇਸ ਟਾਈਮ ਕੇਸ ਹਾਰ ਰਹੀ ਆ। ਤਾਂ ਕਰਕੇ ਇਹਨਾਂ ਸਭ ਨੇ ਆਹ ਵੀਡੀਓ ਬਣਵਾਈ ਆ। ਕੁੜੀ ਦੇ ਘਰ ਦੇ ਫੋਰਸ ਕਰਦੇ ਸੀ ਮੁੰਡੇ ਨੂੰ ਕਿ ਛੇਤੀ ਵਿਆਹ ਦੀ ਗੱਲ ਕਰ ਘਰੇ, ਤੇ Prabh ਘਰੇ ਆ ਕੇ ਰੋਂਦਾ ਰਿਹਾ। Prabh minor ਸੀਗਾ ਐਂਡ ਉਹ ਗੱਲ ਕੁੜੀ ਨੂੰ ਵੀ ਪਤਾ ਹੋਣੀ ਚਾਹੀਦੀ ਆ ਕਿ ਸਹੀ ਆ ਤੇ ਕੀ ਗਲਤ। ਸੋ ਮੁੰਡੇ ਨੂੰ ਨਾ ਬਦਨਾਮ ਕਰੋ। ਬਾਕੀ ਤੁਸੀਂ ਇਸ ਮੁੰਡੇ ਦੇ ਬਿਆਨ ਬਾਰੇ ਕੀ ਸੋਚਦੇ ਹੋ, ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।